ਤੁਸੀਂ ਸਾਰੇ ਦੇਖ ਰਹੇ ਹੋ ਆਪ ਕੀ ਨਿਊਜ਼। ਆਪ ਕੀ ਨਿਊਜ਼ ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਲੋਕ ਸਭਾ ਚੋਣਾਂ ਨੂੰ ਲੈ ਕੇ ਗੁਰਦਾਸਪੁਰ ਸ਼ਹਿਰ ਅੰਦਰ ਡੀਸੀ ਅਤੇ ਐਸਐਸਪੀ ਨੇ ਕੱਢਿਆ ਫਲੈਗ ਮਾਰਚ। ਲੋਕ ਸਭਾ ਚੋਣਾਂ ਨੂੰ ਲੈ ਕੇ ਪੂਰੀ ਤਰ੍ਹਾਂ ਨਾਲ ਤਿਆਰ ਹੈ ਜ਼ਿਲ੍ਹਾ ਗੁਰਦਾਸਪੁਰ। ਲੋਕ ਸਭਾ ਚੋਣਾਂ ਦੇ ਮੱਦੇ ਨਜ਼ਰ ਡਿਪਟੀ ਕਮਿਸ਼ਨਰ ਗੁਰਦਾਸਪੁਰ ਡਾਕਟਰ ਹਿਮਾਂਸ਼ੂ ਅਗਰਵਾਲ ਅਤੇ ਐਸਐਸਪੀ ਗੁਰਦਾਸਪੁਰ ਦਿਆਮਾ ਹਰੀਸ਼ ਕੁਮਾਰ ਦੀ ਅਗਵਾਈ ਹੇਠ ਗੁਰਦਾਸਪੁਰ ਸ਼ਹਿਰ ਅੰਦਰ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਉਹਨਾਂ ਦੱਸਿਆ ਕਿ ਇਸ ਫਲੈਗ ਮਾਰਚ ਦਾ ਮਕਸਦ ਹੈ ਲੋਕਾਂ ਅੰਦਰ ਵਿਸ਼ਵਾਸ ਪੈਦਾ ਕਰਨਾ ਕਿ ਇਹ ਲੋਕ ਸਭਾ ਚੋਣਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਿਰਪੱਖ ਅਤੇ ਬਿਨਾਂ ਕਿਸੇ ਪੱਖਪਾਤ ਤੋਂ ਕਰਵਾਈਆਂ ਜਾਣਗੀਆਂ। ਉਹਨਾਂ ਕਿਹਾ ਕਿ ਚੋਣਾਂ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ, ਕਿਸੇ ਤਰ੍ਹਾਂ ਦੇ ਸ਼ਰਾਰਤੀ ਤਤਵ ਨੂੰ ਜ਼ਿਲ੍ਹੇ ਦਾ ਮਾਹੌਲ ਖਰਾਬ ਨਹੀਂ ਕਰਨ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਜ਼ਿਲ੍ਹੇ ਗੁਰਦਾਸਪੁਰ ਅੰਦਰ ਤਿੰਨ ਸੌ ਤੋਂ ਵੱਧ ਪੰਜਾਬ ਪੁਲਿਸ ਦੇ ਮੁਲਾਜ਼ਮ ਤਾਇਨਾਤ ਕੀਤੇ ਗਏ ਹਨ ਅਤੇ ਉਹਨਾਂ ਦੇ ਕੋਲ ਇਸ ਵਕਤ ਬੀਐਸਐਫ ਦੀ ਇੱਕ ਪਲਟੂਨ ਹੈ ਅਤੇ ਜਦੋਂ ਚੋਣਾਂ ਦਾ ਸਮਾਂ ਨਜ਼ਦੀਕ ਆਏਗਾ, ਉਸ ਹਿਸਾਬ ਦੇ ਨਾਲ ਕੇਂਦਰ ਸਰਕਾਰ ਤੋਂ ਪੈਰਾਮਿਲਟਰੀ ਫੋਰਸ ਦੀ ਮੰਗ ਕੀਤੀ ਜਾਵੇਗੀ। Bite doctor Himanshu Agarwal, deputy commissioner Gurdaspur. Bite Dayama Harish Kumar, S S P Gurdaspur. ਹੋਰ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓਜ਼ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ।
ਅੱਜ ਜੀ ਗੁਰਦਾਸਪੁਰ ਸ਼ਹਿਰ ਦੇ ਵਿੱਚ ਮੇਰੇ ਤੇ ਐਸਐਸਪੀ ਸਾਹਿਬ ਵੱਲੋਂ ਸਾਰੇ ਸਾਡੇ ਸਮੂਹ ਅਫਸਰ ਸਾਹਿਬਾਨਾਂ ਦੇ ਨਾਲ ਸਾਡੀ ਬੀਐਸਐਫ ਦੇ ਜਵਾਨ ਵੀ ਨਾਲ ਸ਼ਾਮਲ ਹੈ, ਫਲੈਗ ਮਾਰਚ ਕੱਢਿਆ ਜਾ ਰਿਹਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੂਰੇ ਭਾਰਤ ਦੇ ਵਿੱਚ ਚੋਣ ਜਿਹੜੇ ਆ ਉਹਨਾਂ ਦਾ ਐਲਾਨ ਹੋ ਚੁੱਕਿਆ ਤੇ ਮਾਡਲ ਕੋਡ ਆਫ ਕੰਡਕਟ, ਚੋਣ ਜਾਬਤਾ ਜਿਹੜਾ ਲਾਗੂ ਹੋ ਚੁੱਕਿਆ। ਸਾਡੇ ਵੱਲੋਂ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਵੱਖ-ਵੱਖ ਜਿਹੜੇ ਅਦਾਰੇ ਨੇ, ਜਿਹੜੇ ਕਿ ਇਸ ਚੋਣ ਦੇ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਣਗੇ, ਜਿੰਨੀ ਵੀ ਸਿਆਸੀ ਪਾਰਟੀਆਂ, ਉਹਨਾਂ ਨਾਲ ਵੀ ਲਗਾਤਾਰ ਮੀਟਿੰਗਸ ਵੀ ਚੱਲ ਰਹੀਆਂ ਸੀ। ਉਹਨਾਂ ਨੂੰ ਅਸੀਂ ਚੋਣ ਜਾਬਤੇ ਬਾਰੇ ਚੰਗੀ ਤਰ੍ਹਾਂ ਜਾਣੂ ਕਰਵਾ ਦਿੱਤਾ ਗਿਆ। ਅੱਜ ਦੇ ਇਸ ਫਲੈਗ ਮਾਰਚ ਦਾ ਮੰਤਵ ਇਹੀ ਹੈ ਕਿ ਇੱਕ ਤਾਂ ਲੋਕਾਂ ਨੂੰ ਇਹ ਮੈਸੇਜ ਦੇਣਾ ਕਿ ਜਿਹੜਾ ਚੋਣ ਜਾਬਤਾ ਛੇ ਜੂਨ ਤੱਕ ਲੱਗਿਆ ਰਹਿਣਾ ਹੈਗਾ, ਉਸ ਦੀ ਚੰਗੀ ਤਰ੍ਹਾਂ ਪਾਲਣਾ ਕਰਨ, ਤੇ ਅਜਿਹੀਆਂ ਲੋਕਾਂ ਨੂੰ ਵੀ ਇਹ ਮੈਸੇਜ ਦੇਣਾ ਕਿ ਸਾਡੀ ਸਾਰੀ ਫੋਰਸਸ, ਸਾਡੇ ਸਾਰੇ ਅਧਿਕਾਰੀਗਣ, ਸਾਡੀ ਪੰਜਾਬ ਪੁਲਿਸ ਦੀ ਸਾਰੀ ਟੀਮ ਇਹਨਾਂ ਚੋਣਾਂ ਨੂੰ ਨਿਰਪੱਖ ਢੰਗ ਨਾਲ ਕਰਵਾਉਣ ਲਈ ਪੂਰੀ ਤਰ੍ਹਾਂ ਤਿਆਰ ਹੈ।
ਥੋੜ੍ਹਾ ਥੱਲੇ ਰੱਖੋ ਯਾਰ, ਵਿਦਆਊਟ ਲੋਗੋ ਨਹੀਂ।
ਲੋਕਾਂ ਨੂੰ ਕਿਸੇ ਤੋਂ ਵੀ ਡਰਨ ਦੀ ਜਾਂ ਦਬਾਅ 'ਚ ਆਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਤੇ ਜਿਹੜੇ ਲੋਕੀ ਕੋਈ ਇਸ ਤਰ੍ਹਾਂ ਸੋਚਦੇ ਹੋਣ ਕਿ ਚੋਣਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਲੋਕਾਂ ਦੇ ਮਨ 'ਚ ਡਰ, ਭੈ, ਦਹਿਸ਼ਤ ਦਾ ਮਾਹੌਲ ਪੈਦਾ ਕਰ ਸਕਦੇ ਹੈ ਜਾਂ ਕਿਸੇ ਨੂੰ ਕਿਸੇ ਵੀ ਤਰ੍ਹਾਂ ਇਨਫਲੂਐਂਸ ਕਰ ਸਕਦੇ ਨੇ, ਉਹਨਾਂ ਨੂੰ ਵੀ ਇੱਕ ਤਰ੍ਹਾਂ ਦਾ ਇੱਕ ਮੈਸੇਜ ਹੈ ਕਿ ਇਸ ਤਰ੍ਹਾਂ ਦੀ ਸੋਚਣ ਦੀ ਵੀ ਬਿਲਕੁਲ ਜ਼ਰੂਰਤ ਨਾ ਕਰਨ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਪੰਜਾਬ ਪੁਲਿਸ ਦੇ ਸਹਿਯੋਗ ਨਾਲ, ਸਾਡੀ ਬੀਐਸਐਫ ਦੀ ਟੀਮਾਂ ਦੇ ਸਹਿਯੋਗ ਨਾਲ ਪੂਰੀ ਤਰ੍ਹਾਂ ਚੋਣਾਂ ਨੂੰ ਢੰਗ ਨਾਲ ਕਰਾਉਣ ਲਈ ਸੁਚੱਜੇ ਢੰਗ ਨਾਲ ਤਿਆਰ ਹੈ।
ਸਰ, ਬਾਰਡਰ ਦੇ ਉੱਪਰ ਵੀ ਇਸੇ ਪ੍ਰਕਾਰ ਹੀ ਜਿਹੜਾ ਫਲੈਗ ਮਾਰਚ ਰਹੇਗਾ, ਜਿਹਦਾ ਨਾਲ ਨਾਲ ਕਸਬਿਆਂ 'ਚ?
ਸਾਡੇ ਸਾਡੇ ਸਾਰੇ ਸਬ ਡਿਵੀਜ਼ਨਸ ਦੇ ਵਿੱਚ ਸਾਡੇ ਜਿੰਨੇ ਵੀ ਐਸਡੀਐਮ ਸਾਹਿਬ ਨੇ ਤੇ ਡੀਐਸਪੀ ਸਾਹਿਬ ਨੇ ਇਸ ਤਰ੍ਹਾਂ ਦੇ ਫਲੈਗ ਮਾਰਚ ਆਲਰੇਡੀ ਕਰ ਚੁੱਕੇ ਨੇ। ਅਸੀਂ, ਮੈਂ ਤੇ ਐਸਐਸਪੀ ਸਾਹਿਬ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾ ਕੇ ਆਪਣੀ ਟੀਮਾਂ ਦੀ ਪ੍ਰਿਪਰੇਸ਼ਨ ਦੀ ਉਹ ਪੂਰੀ ਇੱਕ ਰਿਵਿਊ ਕਰਨਗੇ ਤੇ ਉੱਥੇ ਵੀ ਫਲੈਗ ਮਾਰਚਸ ਦੇ ਵਿੱਚ ਸ਼ਾਮਲ।
ਬਹੁਤ ਹੈ।
ਡੀਸੀ ਗੁਰਦਾਸਪੁਰ ਤੇ ਮੇਰੇ ਵੱਲੋਂ ਅ, ਪੁਲਿਸ ਲਾਈਨ ਤੋਂ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਇਹ ਫਲੈਗ ਮਾਰਚ ਚੋਣਾਂ ਦੇ ਮੱਦੇਨਜ਼ਰ ਅ, ਪੂਰੇ ਗੁਰਦਾਸਪੁਰ ਸ਼ਹਿਰ ਦੇ ਵੱਖ-ਵੱਖ ਥਾਵਾਂ ਤੋਂ ਕੱਢਿਆ ਜਾਊਗਾ। ਇਹਦੇ ਵਿੱਚ ਬੀਐਸਐਫ ਦੀ ਅ, ਜਿਹੜੀ ਇਹ ਪਲਟੂਨ ਇਨਵੋਲਵਡ ਹੈ, ਇਹਦੇ ਵਿੱਚ ਐਸਓਜੀ ਜੋ ਪੰਜਾਬ ਪੁਲਿਸ ਦੀ ਹੈ ਤੇ ਏਆਰਪੀ ਦੀ ਟੀਮਾਂ ਤੇ ਥਾਣੇ ਤੋਂ ਵੱਖ-ਵੱਖ ਫੋਰਸਸ, ਐਸਐਚਓ ਸਾਹਿਬਾਨ, ਸਾਰੇ ਜੀਓ ਸਾਹਿਬਾਨ ਜਿਹੜੇ ਆ ਤੇ ਐਸਡੀਐਮ ਸਾਹਿਬਾਨ ਸਾਰੇ ਅ, ਮੌਜੂਦ ਹਨ। ਅ, ਸਾਡਾ ਮੇਨ ਮੰਤਵ ਜਿਹੜਾ ਹੈਗਾ ਉਹ ਹੈ ਕਿ ਚੋਣ ਪ੍ਰਕਿਰਿਆ ਜਿਹੜੀ ਹੈ ਉਹਨੂੰ ਪੂਰੀ ਅ, ਨਿਰਪੱਖਤਾ ਨਾਲ ਤੇ ਪੂਰੇ ਵਿਸ਼ਵਾਸ ਨਾਲ ਕਰਵਾਇਆ ਜਾਏ। ਲੋਕਾਂ ਦੇ ਵਿੱਚ ਇਹ ਜਾਗਰੂਕਤਾ ਫੈਲਾਣੀ ਕਿ ਚੋਣ ਵਿਵਸਥਾ ਜਿਹੜੀ ਹੈ ਉਹ ਇੱਕਦਮ ਨਿਰਪੱਖ ਅ, ਤੇ ਬਿਨਾਂ ਕਿਸੇ ਪੱਖਪਾਤ ਤੋਂ ਕਰਵਾਈ ਜਾ ਰਹੀ ਹੈ ਔਰ ਕਿਸੇ ਵੀ ਤਰ੍ਹਾਂ ਦਾ ਕੋਈ ਅ- ਅ- ਅਸਮਾਜਿਕ ਤੱਤਵ ਹੈ ਉਹਨੂੰ ਰੋਕਿਆ ਜਾਊਗਾ ਤੇ ਚੋਣ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਸ਼ਰਾਰਤ ਨੂੰ ਅ, ਨਹੀਂ ਹੋਣ ਦਿੱਤਾ ਜਾਏਗਾ। ਇਹ ਫਲੈਗ ਮਾਰਚ ਜਿਹੜਾ ਹੈ ਕੌਨਫੀਡੈਂਸ ਬਿਲਡਿੰਗ ਮੈਜਰ ਹੈ ਜੋ ਅਸੀਂ ਨਾ ਸਿਰਫ ਗੁਰਦਾਸਪੁਰ ਦੇ ਵਿੱਚ ਕਰਾਂਗੇ ਤੇ ਬਾਕੀ ਗੁਰਦਾਸਪੁਰ ਦੇ ਬਾਕੀ ਜਿਹੜੇ ਏਰੀਆ ਹੈ ਉੱਥੇ ਵੀ ਕਰਾਂਗੇ।
ਨਹੀਂ, ਬਰਾਬਰ ਕਰ।
ਤਿੰਨ ਸੌ ਤੋਂ ਵੱਧ ਸਾਡੀ ਫੋਰਸ ਹੈ ਔਰ ਪੰਜਾਹ ਤੋਂ ਵੱਧ ਗੱਡੀਆਂ ਹੈਗੀ ਇੱਥੇ ਔਰ ਅਫਸਰ ਕਾਫੀ ਸਾਰੇ, ਜ਼ਿਲ੍ਹੇ ਦੇ ਸਾਰੇ ਅ, ਜਿਹੜੇ ਆਲਾ ਅਧਿਕਾਰੀ ਉਹ ਸਾਰੇ ਹੀ ਮੌਜੂਦ ਹਨ ਇੱਥੇ। ਅ, ਉਪਲਬਧੀ ਜਿਹੜੀ ਆ ਉਹ ਹੋ ਰਹੀ ਹੈ ਕਿਉਂਕਿ ਪੁਲਿਸ ਹੁਣ ਲਗਾਤਾਰ ਇਲੈਕਸ਼ਨ ਮੋਡ ਦੇ ਵਿੱਚ ਹੈਗੇ। ਉਹ ਸਾਰੇ ਡਿਸਟ੍ਰਿਕਟ ਦੇ ਐਂਟਰੀ ਪੁਆਇੰਟ ਜਿਹੜੇ ਉੱਥੇ ਨਾਕੇਬੰਦੀ ਕੀਤੀ ਗਈ ਹੈ ਤੇ ਪੈਟਰੋਲਿੰਗ ਪਾਰਟੀਆਂ ਲਾਈ ਗਈ ਹਨ। ਅ, ਜਿਹੜੀ ਰਿਕਵਰੀ ਹੈ ਉਹ ਬਾਰਡਰ ਤੋਂ ਹੋਈ ਸੀ, ਸੋ ਉਹ ਵੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਪੈਰਾਮਿਲਟਰੀ ਫੋਰਸ ਦੀਆਂ ਕਿੰਨੀਆਂ ਟੀਮਾਂ ਲਗਾਈਆਂ ਗਈਆਂ ਜੀ?
ਜਿਹੜੀ ਸੈਂਟਰਲ ਆਰਮਡ ਪੁਲਿਸ ਫੋਰਸਸ ਹੈ, ਉਹ ਹੁਣ ਆਣੀ ਸ਼ੁਰੂ ਹੋ ਰਹੀ ਹੈ, ਕਿਉਂਕਿ ਚੋਣ ਦਾ ਜਿਹੜਾ ਐਲਾਨ ਸੀਗਾ ਹੁਣੀ ਹੋਇਆ ਸੋਲਾਂ ਤਾਰੀਖ ਨੂੰ। ਸੋ ਫਿਲਹਾਲ ਸਾਡੇ ਕੋਲ ਪ੍ਰਿਪਰੇਟਰੀ ਤਿਆਰੀਆਂ ਦੇ ਲਈ, ਜਿਹੜੀ ਇੱਕ ਐਡਵਾਂਸ ਪ੍ਰਿਪਰੇਸ਼ਨ ਦੇ ਲਈ ਬੀਐਸਐਫ ਦੀ ਪਲਟੂਨਸ ਆਈ ਹਨ। ਹੁਣ ਕੱਲ੍ਹ ਪਰਸੋਂ ਸਾਡੇ ਕੋਲ ਹੋਰ ਵੀ ਪਲਟੂਨਾਂ ਆ ਰਹੀ ਹਨ। ਸੋ ਇਹ it is part of election duty only. So ਅਸੀਂ ਕਰ ਰਹੇ ਹਾਂ, ਇਹਨਾਂ ਦੀ ਡਿਪਲੋਇਮੈਂਟ ਕੀਤੀ ਜਾ ਰਹੀ ਹੈ, ਲਾਅ ਐਂਡ ਆਰਡਰ ਡਿਊਟੀਆਂ ਦੇ ਵਿੱਚ ਡਿਪਲੋਇਮੈਂਟ ਕੀਤੀ ਜਾ ਰਹੀ ਹੈ।
ਠੀਕ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਮੈਸੇਜ ਹੈ ਕਿ ਇਹ ਅ, ਤੁਹਾਡਾ ਸੰਵਿਧਾਨਿਕ ਹੱਕ ਹੈ, ਇਹਦਾ ਬੜਾ ਹੀ ਵੱਧ ਚੜ੍ਹ ਕੇ ਇਹਦੇ ਵਿੱਚ ਪਾਰਟਿਸਿਪੇਟ ਕਰੋ। ਇਹ ਛੁੱਟੀ ਦਾ ਦਿਨ ਨਹੀਂ ਹੈ, ਜਿੱਦਾਂ ਕਿ ਅਸੀਂ ਮੰਨਦੇ ਹਾਂ ਕਿ ਇਹ ਛੁੱਟੀ ਦਾ ਦਿਨ ਹੈ, ਅਸੀਂ ਘਰ ਦੇ ਵਿੱਚ ਰਹੀਏ। ਜਿੱਦਾਂ ਕਿ ਅ, ਆਪਣੇ ਇਲੈਕਸ਼ਨ ਕਮਿਸ਼ਨ ਨੇ ਵੀ ਇਹ ਚੀਜ਼ ਦੱਸੀ ਹੈ ਕਿ ਤੁਸੀਂ ਵੱਧ ਤੋਂ ਵੱਧ ਇਹਦੇ ਇਹਦੇ ਵਿੱਚ ਪਾਰਟਿਸਿਪੇਟ ਕਰੋ। ਅਸੀਂ ਇਨਸ਼ੋਰ ਕਰਾਂਗੇ ਕਿ ਇਹ ਇੱਕ ਵਾਇਲੈਂਸ ਫ੍ਰੀ, ਇੱਕ ਟੈਂਪਰਿੰਗ ਫ੍ਰੀ ਔਰ ਹਰ ਹਰ ਤਰੀਕੇ ਤੋਂ ਇੱਕ ਨਿਰਪੱਖ ਚੋਣ ਹੋ।